ਤੁਸੀਂ ਨਾ ਸੁਣਿਆ ਬੂਟਾ ਸਿੰਘ ਦਾ ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ ਬਾਲਮੀਕੀ ਮਜਬੀ ਸਿੰਘ ਕਾਲਾ ਰੰਗ ਹੁੰਦਾ ਸੀ ਜਿਵੇਂ ਕਾਲਾ ਪੱਠੇ ਪਾਉਂਦਾ ਸੀ ਪੱਠੇ ਅ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਆਏ ਜਿਹੜੀ ਵੀਡੀਓ ਬਣਾ ਰਿਹਾ ਐ ਉਹ ਮੈਂ ਕੱਲ ਪਰਸੋਂ ਆਪਣੇ ਪਾਸ਼ੰਦਰ ਮਿਆਂ ਸਾਡੇ ਪੰਜਾਬ ਦੇ ਕੁਝ ਸਿੱਖ ਲੀਡਰ ਜਿਨ੍ਹਾਂ ਨੇ ਦਿੱਲੀ ਦੀ सतह योगदान पाया जिमें डॉक्टर मनमोहन सिंह जैल सिंह और बूटा मैं दस रहा सी की किस तरह खंबे थले बैठ के पढ़ाई करते कर डॉक्टर मनमोहन सिंह जैल सिंह जी बारे और बूटा सिंह जी बारे मैं दस रहा है और मैं बाणी तुका भी बोलिया कि रंगरेटे गुरु के बेटे इन गरीब सिखन को देहू पातशाही मैं यही कि ਇਕ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ ਮੇਰੇ ਗੁਰੂ ਨੇ ਦਿੱਤਾ ਐਂਡ ਉਹਨਾਂ ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ ਇਸ ਕਰਕੇ ਇਹ ਖਿਤਾਬ ਜਾਂ ਇਸ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਸੇ ਕਹੀ ਗਈ ਉਸ ਮਾਰਸ਼ਲ ਕੌਮਾ ਸੇ ਕਹੀ ਗਈ ਸੋ ਮੈਂ ਗੱਲਾਂ ਕਹਿੰਦੇ ਕਹਿੰਦੇ ਲੋਕਾਂ ਨੇ ਕਿਹਾ ਤਾਂ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ અપਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ ਇਹ ਆਊਟ ਆਫ ਕੰਟੈਸਟ ਕਹਾਣੀ ਬਣਾਈ ਜਾ ਰਹੀ ਹੈ ਮੈਂ ਜੋ ਗੱਲ ਕਹਿਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਕਾਂਗਰਸ ਪਾਰਟੀ ਸਮੇਂ-ਸਮੇਂ ਸਰ ਖਾਸ ਕਰਕੇ ਪਾਕ ਗਾਲਿਆਂ ਨੂੰ ਸਨਮਾਨ ਦਿੰਦੀ ਹੈ ਸੋ ਇਸ ਗੱਲ ਨੂੰ ਬਹੁਤ ਵਿਧਾ ਚੜਾ ਕੇ ਮੇਰੇ ਸਾਥੀਆਂ ਸੰਗੀ ਜਿਹੜੇ ਹੈਗੇ ਆ ਪਾਰਟੀਆਂ ਦੇ ਵੱਖਰੇ ਵੱਖਰੇ ਉਹਨਾਂ ਨੇ ਇਹਨੂੰ ਪੇਸ਼ ਕੀਤਾ ਚਲੋ ਉਹਨਾਂ ਦੀ ਮਰਜ਼ੀ ਹੈ ਅੱਜ ਕੁਝ ਚੈਨਲਾਂ ਨੇ ਵੀ ਮੇਰੀ ਬਾਈਟ ਲਈ ਹੈ ਪਰ ਮੈਂ ਬਹੁਤ ਸਨਮਾਨ ਕਰਦਾ ਹਾਂ ਆ ਬਹੁਤ ਆਦਰ ਕਰਦਾ ਸਿਰ ਚੁਕਾ ਕੇ ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ-ਵੱਡੀਆਂ ਕੁਰਬਾਨੀਆਂ ਕੀਤੀਆਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਐਵੇਂ ਨਹੀਂ ਗੁਰੂ ਨੇ ਕਿਹਾ ਗੁਰੂ ਜੀ ਨੇ ਕਿਹਾ ਸੋ ਮੇਰੇ ਪਿਤਾ ਸਮਾਨ ਸੰ ਸਰਦਾਰ ਬੂਟਾ ਸਿੰਘ ਜੀ اور तमाम सारे ਵੱਡੇ ਸਾਡੇ ਲੀਡਰ ਸਾਹਿਬਾਨ ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ ਤਾਂ ਮੈਂ ਉਹ ਰਿਆਸੇ ਹੱਥ ਜੋੜ ਕੇ ਮਾਫੀ ਮੰਗਦਾ ਕਿਉਂਕਿ ਮੇਰਾ ਕੰਮ ਹੈ ਕਿਸੇ ਨੂੰ ਵੀ ਉਹਨੂੰ ਕੋਈ ਐਵੇਂ ਜਿਦਾਈ ਨਹੀਂ ਕਰਨਾ ਕਿਸੇ ਗੱਲ ਦੀ ਕਿਸੇ ਨੂੰ ਵੀ ਕਿਸੇ ਗੱਲ ਦੀ ਠੇਸ ਪਹੁੰਚੀ ਹੋਵੇ ਛੋਟੇ ਨੂੰ ਵੱਡੇ ਨੂੰ ਪਰਿਵਾਰ ਵਾਲਿਆਂ ਨੂੰ ਉਹਨਾਂ ਨੂੰ ਚਾਹਣ ਸਾਥੀਆਂ ਨੂੰ ਤਾਂ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹਣਾ ਹੈ ਔਰ ਮੈਂ